ਸ਼ੀਲਾ, ਇੱਕ ਰੋਟੀ ਲਿਆਈ।
ਹਾਂਜੀ, ਲਿਆਈ।
ਰਮੇਸ਼, ਵਿਆਹ ਦੇ ਕੱਪੜਿਆਂ ਬਾਰੇ ਕੀ ਸੋਚਿਆ?
ਝਾਈ ਜੀ, ਜਿਵੇਂ ਜਿਵੇਂ ਟਾਈਮ ਲੱਗੂ ਲੈਂਦੇ ਰਹਾਂਗੇ।
ਫੇਰ ਵੀ ਮੇਨ ਕੱਪੜੇ ਤਾਂ ਆਪਾਂ ਨੂੰ ਪਹਿਲਾਂ ਹੀ ਲੈਣੇ ਪੈਣੇ ਆ ਨਾ। ਆ ਮੁੰਡੇ ਦੀ ਸ਼ੇਰਵਾਨੀ ਆਪਾਂ ਨੇ ਲੈ ਕੇ ਦੇਣੀ ਹੈ ਤੇ ਆ ਪੂਜਾ ਦਾ ਲਹਿੰਗਾ ਮੁੰਡੇ ਵਾਲਿਆਂ ਨੇ ਲੈ ਕੇ ਦੇਣਾ।
ਕੋਈ ਨਾ ਝਾਈ ਜੀ, ਸਾਰਾ ਕੁਝ ਮੇਰੇ ਧਿਆਨ 'ਚ ਹੈ।
ਫੇਰ ਵੀ ਸਾਡੇ ਵਿੱਚੋਂ ਕੋਈ ਤਾਂ ਜਾ ਕੇ ਉਹਨਾਂ ਨਾਲ ਗੱਲ ਕਰੇ।
ਆ ਕੋਈ ਨਹੀਂ ਝਾਈ ਜੀ, ਪੂਜਾ ਨੂੰ ਕਹਿੰਦੇ ਉਹਨਾਂ ਨੂੰ ਫੋਨ ਕਰਕੇ ਸੱਦ ਲੈਂਦੀ ਹੈਪੀ ਨੂੰ, ਜੋ ਲੈਣਾ ਲੈ ਲਾਂਗੇ। ਬੇਟਾ ਲਾ ਫੋਨ ਉਹਨਾਂ ਨੂੰ।
ਹਾਂਜੀ ਚਾਚਾ ਜੀ।
ਹਾਂ ਪੂਜਾ।
ਘਰਦੇ ਸਾਰੇ ਬੈਠੇ ਗੱਲ ਕਰਦੇ ਸੀ, ਆਪਾਂ ਨੇ ਵਿਆਹ ਦੇ ਕੱਪੜੇ ਲੈਣੇ ਆ।
ਲੈ ਲਓ ਫਿਰ।
ਪਾਗਲ ਐ, ਏਦਾਂ ਨਹੀਂ।
ਮਾਰੂ ਤੇਰੇ ਘਰ ਵਾਲਿਆਂ ਨੂੰ ਪਾਗਲ ਕੌਣ ਕਹਿੰਦਾ?
ਓਹੋ, ਅੱਜਕੱਲ ਸਾਰੇ ਕਹਿੰਦੇ ਆ ਦਾਦੀ।
ਹੂੰ।
ਹਾਂ ਹੈਪੀ, ਉਹ ਮੇਰਾ ਲਹਿੰਗਾ ਤੁਹਾਡੇ ਵੱਲੋਂ ਹੋਊਗਾ ਤੇ ਤੇਰੀ ਸ਼ੇਰਵਾਨੀ ਅਸੀਂ ਲੈ ਕੇ ਦੇਣੀ ਆ।
ਠੀਕ ਹੈ, ਲੈ ਲਓ।
ਹਾਂ, ਤੂੰ ਵੀ ਲੈ ਕੇ ਦੇ।
ਘਰ ਵਾਲਿਆਂ ਦੀ ਇੱਜ਼ਤ ਕਰਨੀ ਸਿੱਖ ਲਓ। ਦੇ ਮੈਨੂੰ ਫੋਨ ਫੜਾ। ਹਾਂਜੀ ਪੁੱਤ।
ਪੈਰੀਂ ਪੈਣਾ ਦਾਦੀ।
ਖੁਸ਼ ਰਹੋ, ਜਵਾਨੀਆਂ ਮਾਣੋ। ਅੱਛਾ ਪੁੱਤ, ਐਂ ਕਰ, ਕੱਲ ਤੂੰ ਆਪਣੀ ਮੰਮੀ ਨਾਲ ਆ ਜਾਈਂ ਤੇ ਪੂਜਾ ਤੇ ਉਹਦੀ ਮੰਮੀ ਨਾਲ ਜਾ ਕੇ ਸਾਜਰੇ ਸਾਜਰੇ ਤੁਸੀਂ ਨਾ ਫਿਰ ਵਿਆਹ ਦੇ ਕੱਪੜਿਆਂ ਦੀ ਸ਼ਾਪਿੰਗ ਕਰ ਲਿਆਓ।
ਠੀਕ ਹੈ, ਲੈ ਆਉਂਗਾ ਜੀ।
ਉਹਨੂੰ ਕਿਉਂ ਨੈਨੋ ਲੈ ਕੇ ਆਵੇ?
ਉਹ ਕੀ ਹੁੰਦਾ?
ਤੁਸੀਂ ਮੈਨੂੰ ਦੋ।
ਲੈ।
ਕੁਝ ਨਹੀਂ ਪਤਾ। ਹੈਲੋ ਹੈਪੀ, ਹਾਂ ਉਹ ਵਿਆਹ ਲਈ ਗੱਡੀ ਲੈ ਕੇ ਆਈ, ਅਸੀਂ ਚਾਰੇ ਨਾ ਉਹਦੇ 'ਚ ਜਾ ਕੇ ਸ਼ਾਪਿੰਗ ਕਰਾਂਗੇ।
ਵਿਆਹ ਵਾਲੀ ਗੱਡੀ ਕਾਹਤੋਂ?
ਅਸੀਂ ਚਾਰ ਜਣੇ ਆ ਨਾ, ਤੇਰੇ ਸਕੂਟਰ ਤੇ ਨਹੀਂ ਆਵਾਂਗੇ, ਗੱਡੀ ਲੈ ਆਈ।
ਠੀਕ ਆ।
ਹਾਂ ਹੈਲੋ। ਉਹ ਯਾਰ ਹੈਪੀ ਘਰੇ ਅੱਜ ਫੇਰ ਚੁੱਲ੍ਹਾ ਨਹੀਂ ਬਲਿਆ, ਉਹ ਤਾਂ ਰੋਟੀ ਦੇਣ ਆਇਆ ਆ। ਕਰਦਾ ਬਾਅਦ ਚੋਂ ਮੈਂ। ਹੈਪੀ, ਖਾ ਲਓ ਯਾਰ ਰੋਟੀ।
ਉਹ ਨਹੀਂ ਖਾਣੀ ਯਾਰ ਕਿਸੇ ਨੇ।
ਉਹ ਯਾਰ ਇਹਦੇ ਚ ਰੋਟੀ ਦਾ ਕੀ ਕਸੂਰ ਆ?
ਤੇ ਜਿਹਦਾ ਕਸੂਰ ਆ ਉਹਨੂੰ ਮੈਂ ਕੋਈ ਕਹਿ ਨਹੀਂ ਸਕਦਾ।
ਯਾਰ ਤੂੰ ਫਿਕਰ ਕਾਹਨੂੰ ਕਰਦਾ? ਆਪਾਂ ਐਂ ਕਰਦੇ ਆਂ, ਆਪਾਂ ਸਾਰੇ ਚੱਲਦੇ ਆਂ। ਕਹਿ ਦਾਂਗੇ ਨੈਨੋ 'ਚ ਫਿੱਟ ਨਹੀਂ ਆਉਂਦੀ ਸੀ ਤਾਂ ਕਰਕੇ ਨੈਨੋ ਲੈ ਕੇ ਨਹੀਂ ਆਏ ਨਾਲ।
ਉਹ ਯਾਰ ਇੰਨੇ ਜਣੇ ਜਾਵਾਂਗੇ ਕਾਹਦੇ ਤੇ?
ਟੈਂਪੂ ਤੇ।
ਕਰਤੀ ਨਾ ਆਪਦੇ ਕੀ ਗੱਲ।
ਮੈਂ ਕੰਨ ਤੇ ਮਰੂ ਜੇ ਮੈਨੂੰ ਟੈਂਪੂ ਕਿਹਾ।
ਉਹ ਯਾਰ ਮੈਂ ਸਟੈਂਡਰਡ ਦੀ ਗੱਲ ਕਰਦਾ। ਅਗਲਿਆਂ ਨੇ ਆਪਦੀ ਕੁੜੀ ਐਮਬੀਏ ਮੁੰਡੇ ਨੂੰ ਦਿੱਤੀ ਐ, ਚੰਗੇ ਲੱਗਾਂਗੇ ਸਾਰੇ ਜਣੇ ਟੈਂਪੂ ਤੇ ਚੜ੍ਹ ਕੇ ਜਾਂਦੇ ਵੇ?
ਉਹ ਉਹ ਮੇਸ਼ੀ, ਅੱਜ ਕੱਲ ਇਨੋਵਾ ਦੀ ਕੀ ਦਿਹਾੜੀ ਚੱਲਦੀ ਹੈ?
ਹਾਂ। ਆ ਕੱਲ ਗਵਾਂਢੀਆਂ ਨੇ ਆਪਣੀ ਕੁੜੀ ਦੇ ਵਿਆਹ ਤੇ ਬੁੱਕ ਕੀਤੀ ਸੀ, ਕੋਈ ਪੱਚੀ ਸੌ ਦਿਹਾੜੀ ਚੱਲ ਰਹੀ ਹੈ।
ਓਏ ਮੈਂ ਪੱਚੀ ਸੌ ਨਹੀਂ ਦੇਣਾ।
ਹਾਂ।
ਕੁੜੀ ਦੇ ਲਹਿੰਗੇ ਤੇ ਵੀ ਪੈਸੇ ਲਾਉਣੇ ਆ ਅਜੇ।
ਜਾਂ ਤੁਹਾਡੇ ਘਰੇ ਇੱਕ ਜਨੌਰ ਨੇ ਜਨਮ ਲੈ ਲਿਆ ਸੀ, ਦੂਜਾ ਜੰਮਣ ਦੀ ਕੀ ਲੋੜ ਸੀ?
ਪੁੱਛ ਆਪਣੀ ਮਾਂ ਨੂੰ। ਮੈਂ ਤਾਂ ਪਹਿਲੇ ਮਹੀਨੇ ਪਿੱਟਦਾ ਮਰ ਗਿਆ ਸੀ ਕਿ ਮੈਂ ਲਾਈਨਮੈਨ ਆ, ਮੇਰੀ ਤਨਖਾਹ ਥੋੜੀ ਆ, ਮੈਂ ਤਾਂ ਦੋ ਜਵਾਕ ਪੜਨੇ ਨਹੀਂ, ਇਹਨੂੰ ਰਹਿਣ ਦਿੰਦੇ ਆ। ਆਖੇ ਨਹੀਂ, ਜਿਹੜਾ ਆ ਗਿਆ ਉਹਨੂੰ ਮੋੜਨਾ ਨਹੀਂ। ਸਾਲਾ ਗੰਡੋਈ ਜਿੱਡਾ ਹੋਇਆ ਵੀ ਵੱਡੇ ਆਪਰੇਸ਼ਨ ਨਾਲ, ਜੰਮਦਾ ਹੀ ਖਰਚੇ ਤੇ ਕਰ। ਹਜੇ ਤਾਂ ਐਮਪੀਏ ਮੈਂ ਨਕਲੀ ਕਰਾਈ ਆ, ਜੇ ਅਸਲੀ ਕਰਾਉਂਦਾ ਤੂੰ ਤਾਂ ਸਾਲੇ ਪਿਓ ਵੇਚ ਦੇਣਾ ਸੀ।
ਨਾ ਤੁਹਾਨੂੰ ਲੈਣਾ ਕਿਹਨੇ ਸੀ?
ਤੇਰੀ ਮੈਂ।
ਮੈਨੂੰ ਨਹੀਂ ਪਤਾ, ਜੋ ਜੱਬ ਛੇੜਿਆ ਇਹਨੂੰ ਨਿਬੇੜੋ।
ਉਹ ਯਾਰ ਗੱਲ ਸੁਣੋ, ਆਪਾਂ ਐਂ ਕਰਦੇ ਆਂ, ਫੁੱਫੜ ਜੀ ਨੂੰ ਕਹਿੰਦੇ ਆ ਵੀ ਸੂਮੋ ਲੈ ਕੇ ਆਣਗੇ, ਨਾਲੇ ਕੋਈ ਆਪਣਾ ਪੈਸਾ ਨਹੀਂ ਲੱਗਣਾ।
ਯਾਰ ਉਹ ਅਗਲਾ ਆਪਣੀ ਦਿਹਾੜੀ ਛੱਡ ਕੇ ਕਿਉਂ ਆਊਗਾ ਇੱਥੇ?
ਉਹ ਉਹ ਜਦੋਂ ਫੁੱਫੜ ਨੂੰ ਕਿਹਾ ਨਾ ਵੀ ਕੁੜੀ ਵਾਲਿਆਂ ਨੇ ਤੈਨੂੰ ਸਫਾਰੀ ਸੂਟ ਲੈ ਕੇ ਦੇਣਾ, ਉਹ ਤਾਂ ਉੱਡਿਆ ਆਊ।
ਆ ਗਏ।
ਮੈਨੂੰ ਗ੍ਰੇ ਰੰਗ ਦਾ ਸਫਾਰੀ ਸੂਟ ਚਾਹੀਦਾ।
ਉਹ ਪਹਿਲਾਂ ਉਹਨਾਂ ਨੂੰ ਤਾਂ ਆ ਲੈਣ ਦੇ ਫੁੱਫੜ ਜੀ, ਜਿਨ੍ਹਾਂ ਨੇ ਲੈ ਕੇ ਦੇਣਾ।
ਠੀਕ ਹੈ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ। ਹੈਪੀ ਨੈਨੋ ਨਹੀਂ ਲੈ ਕੇ ਆਇਆ?
ਐਕਚੁਅਲੀ ਮੇਰੀ ਫੈਮਿਲੀ ਨੂੰ ਸੀ ਵੀ ਨਵੀਂ ਨੂੰਹ ਲਈ ਸਾਰਿਆਂ ਨੇ ਰਲ ਕੇ ਲਹਿੰਗਾ ਲੈਣਾ, ਉਹ ਤਾਂ ਕਰਕੇ ਉਹ ਨੈਨੋ ਜੀ ਪੂਰੇ ਨਹੀਂ ਸੀ ਆਉਣੇ, ਤਾਂ ਕਰਕੇ ਆ ਗੱਡੀ ਲੈਣ ਦੀ।
ਸੁਣੋ ਜੀ, ਕੁੜੀ ਨੂੰ ਲਹਿੰਗਾ ਦਵਾਉਣੋਂ ਸਾਰੇ ਚੱਲੇ ਨੇ, ਹੈਪੀ ਨੂੰ ਸ਼ੇਰਵਾਨੀ ਦਵਾਉਣ ਅਸੀਂ ਜਾਂਦੀਆਂ ਕੱਲੀਆਂ ਚੰਗੀਆਂ ਲੱਗਦੀਆਂ?
ਆਪਾਂ ਵੀ ਸਾਰੇ ਚੱਲਦੇ ਆਂ, ਕਿਉਂ ਭੀਮ?
ਹੈ, ਚੱਲੀਏ ਸਾਰੇ?
ਜੀ।
ਹਾਂਜੀ ਹਾਂਜੀ, ਆਓ।
ਆਜੋ, ਆਜੋ।
ਆਜੋ
ਆਓ, ਆਓ।
Welcome, welcome.
ਆ ਜਾ ਵੀ, ਆ ਜਾ।
ਪੁੱਤਰ ਜੀ, ਥੋੜਾ ਡਰਾਈਵਰ ਦੇ ਨਾਲ ਹੋ ਜਾਓ।
ਚਾਚਾ ਜੀ, ਫੁੱਫੜ ਜੀ ਨੇ ਆਪਣੇ।
ਅੱਛਾ ਜੀ, ਸੌਰੀ ਜੀ, ਸਤਿ ਸ਼੍ਰੀ ਅਕਾਲ।
ਸੌਰੀ ਉਹ ਗਲਤੀ ਨਾਲ ਕਹਿ ਗਿਆ।
ਸਤਿ ਸ਼੍ਰੀ ਅਕਾਲ।
ਪੂਜਾ ਪੁੱਤਰ।
ਹਾਂਜੀ।
ਆਪਣੇ ਫੁੱਫੜ ਜੀ ਦੇ ਪੈਰੀ ਹੱਥ ਲਾ ਪੁੱਤ।
ਪਾਪਾ ਇਦਾਂ ਲੱਗਣੇ ਨਹੀਂ, ਗੱਡੀ ਰੋਕਣੀ ਪੈਣੀ ਆ।
ਬੇਟੇ, ਆਪਾਂ ਤਾਂ ਪਹਿਲਾਂ ਹੀ ਬਹੁਤ ਲੇਟ ਆ, ਤੂੰ ਬੋਲ ਕੇ ਪੈਰੀ ਹੱਥ ਲਾ ਦੇ।
ਪੈਰੀ ਪੈਣੀ ਆ ਫੁੱਫੜ ਜੀ।
ਜਿੱਦਾਂ ਤੂੰ ਪੈਰੀ ਹੱਥ ਲਾਇਆ, ਉਦਾਂ ਹੀ ਜਿਉਂਦੀ ਰਹਤੀ ਏ।
ਆ ਦੇਖੋ ਜੀ, ਆ ਦੇਖੋ ਜੀ ਇੱਕ ਵਾਰ।
ਆ ਸਫਾਰੀ ਸੂਟ ਹੈ।
ਕੁੜੀ ਦਾ ਲਹਿੰਗਾ ਹੈ। ਫੁੱਫੜ ਜੀ, ਦੋ ਮਿੰਟ ਸਬਰ ਕਰ ਲੈ ਯਾਰ।
ਪੂਜਾ, ਤੇਰੇ ਤੇ ਕਿੰਨਾ ਸੋਹਣਾ ਲੱਗੂਗਾ ਨਾ?
ਸੱਚੀ ਬਹੁਤ ਸੋਹਣਾ ਲੱਗਦਾ ਜੀ।
ਆ ਲਓ ਜੀ, ਆ ਦੇਖੋ ਜੀ।
ਹੈਪੀ ਪੁੱਤਰ, ਆ ਸ਼ੇਰਵਾਨੀ ਕਿਵੇਂ ਹੈ?
ਇਹ ਤਾਂ ਬੰਬ ਹੈ ਜੀ। ਮੇਰਾ ਮਤਲਬ ਸੋਹਣੀ ਹੈ ਜੀ ਬਹੁਤ। ਮੈਂ ਪੂਜਾ ਦੇ ਲਹਿੰਗੇ ਦੇ ਰੰਗ ਦੇ ਨਾਲ ਦੀ ਪੱਗ ਬੰਨ ਲੂੰਗਾ ਜੀ।
ਕਿਸੇ ਹੋਰ ਮੁੰਡੇ ਨੂੰ ਕਹਿ ਮੇਰੇ ਵਾਸਤੇ ਸਫਾਰੀ ਸੂਟ ਦਿਖਾਵੇ।
ਲਓ ਜੀ, ਤੁਹਾਡਾ ਲਹਿੰਗਾ ਤੇ ਸ਼ੇਰਵਾਨੀ ਤਾਂ ਹੋ ਗਈ ਜੀ ਫਾਈਨਲ। ਹੋਰ ਦੱਸੋ ਜੀ।
ਭੈਣ ਜੀ, ਤੁਹਾਡੇ ਵਾਸਤੇ ਤੇ ਵੱਡੀ ਨੂੰਹ ਰਾਣੀ ਵਾਸਤੇ ਕਢਾਈ ਵਾਲੇ ਸੂਟ ਨਾ ਦੇਖ ਲਈ ਆਪਾਂ?
ਹਾਂ ਹਾਂ।
ਪੁੱਛੀ ਦਾ ਨਹੀਂ ਹੁੰਦਾ, ਲੈ ਲਈ ਦਾ ਹੁੰਦਾ।
ਭਾਜੀ, ਭਰਾ ਜੀ ਤੇ ਭੋਲਾ ਜੀ ਵਾਸਤੇ ਇੱਕ ਕੋਟ ਪੈਂਟ ਵੀ ਦਿਖਾਓ
ਜੀ।
ਇੱਕ ਇੱਕ ਹੀ।
ਇਹਨੇ ਮੈਨੂੰ ਲੱਗਦਾ ਇੱਕ ਤੋਂ ਵੀ ਜਾਣਾ।
ਮੇਰੇ ਵਾਸਤੇ ਵੀ ਪੈਂਟ ਕੋਟ ਹੀ ਠੀਕ ਹੈ।
ਚੀਜ਼ ਵਧੀਆ ਲੈਣੀ ਹੈ, ਪੈਸੇ ਦੀ ਫਿਕਰ ਨਹੀਂ ਕਰਨੀ।
ਆ ਰੰਗ ਸੋਹਣਾ ਹੈ।
ਠੀਕ ਹੈ, ਇਹ ਲਾਪਾ ਜੀ ਵਾਸਤੇ ਲੈ ਲੈਣੇ। ਠੀਕ ਹੈ ਭਰਾ ਜੀ।
ਸਾਦਾ ਨੂੰ ਕੀ ਸਵਾਦ ਹੈ?
ਇੱਕ ਆ ਵੀ ਵੇਖੋ ਜੀ।
ਆ ਰੰਗ ਵੀ ਸੋਹਣਾ ਹੈ।
ਭੋਲਾ ਭਾਜੀ, ਤੁਹਾਨੂੰ ਓਕੇ ਹੈ?
ਸਤਵਚਨ ਜੀ।
ਇਹ ਰੰਗ ਮੈਨੂੰ ਵੀ ਸੋਹਣਾ ਲੱਗ ਰਿਹਾ ਹੈ।
ਇਹ ਲੈ ਲਿਆ ਭੋਲੇ ਵਾਸਤੇ।
ਓਏ, ਮੈਨੂੰ ਤਾਂ ਕੋਈ ਪੁੱਛ ਨਹੀਂ ਰਿਹਾ ਬਈ ਤੈਨੂੰ ਕਿਹੜਾ ਰੰਗ ਪਸੰਦ ਹੈ।
ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਕੋਈ ਵਧੀਆ ਰੰਗ ਲੈ ਕੇ ਦੇਣਗੇ ਜਿਹੜਾ ਤੁਸੀਂ ਕਦੇ ਪਾਇਆ ਨਾ ਹੋਵੇ।
ਲਓ ਜੀ, ਹੁਣ ਤੁਸੀਂ ਐਂ ਕਰੋ, ਕੋਈ ਸੋਬਰ ਜਿਹਾ ਕੱਪੜਾ ਦਿਖਾ ਦਿਓ।
ਕਿਹਦੇ ਲਈ ਜੀ?
ਮੁੰਡੇ ਦੇ ਦਾਦੇ ਲਈ।
ਹਾਂਜੀ, ਹੁਣੇ ਦਿਖਾਣਾ ਜੀ।
ਅ, ਕੋਈ ਹੋਰ ਤਾਂ ਨਹੀਂ ਰਹਿ ਗਿਆ ਜੀ?
ਬੱਚਾ ਰਹਿ ਗਿਆ।
ਚਲੋ, ਇਹਦਾ ਤਾਂ ਰੈਡੀਮੇਡ ਹੀ ਮਿਲ ਜਾਏਗਾ।
ਜਵਾਕਾਂ ਦਾ ਵਧੀਆ ਹੈ, ਸਾਡੇ ਵਰਗੇ ਨੂੰ ਰੈਡੀਮੇਡ ਫਿੱਟ ਹੀ ਨਹੀਂ ਆਉਂਦਾ।
ਸਹੀ ਗੱਲ ਹੈ ਵੈਸੇ ਫੁੱਫੜ ਜੀ ਦੀ। ਮੈਨੂੰ ਲੱਗਦਾ ਫੁੱਫੜ ਜੀ ਤੁਹਾਨੂੰ ਵੀ ਸਵਾਉਣਾ ਹੀ ਪੈਣਾ ਮੈਨੂੰ ਲੱਗਦਾ।
ਮੇਰੀ ਗੱਲ ਸੁਣੋ, ਫੁੱਫੜ ਵੀ ਨਾਲ ਆਏ, ਇਹਨਾਂ ਨੂੰ ਵੀ ਲੈ ਦਿੰਦੇ ਆ।
ਹੂੰ।
ਅ, ਭਰਾ ਜੀ, ਐ ਕਰੋ, ਫੁੱਫੜ ਜੀ ਵਾਸਤੇ ਇੱਕ ਸ਼ਰਟ ਦਾ ਕੱਪੜਾ ਲਾ ਦਿਓ।
ਜੀ।
ਓਏ, ਸ਼ਰਟ।
ਇਹ ਤਾਂ ਮਾਣ ਹੀ ਹੁੰਦਾ।
ਫੁੱਫੜ, ਗੱਡੀ ਰੋਕ।
ਫੁੱਫੜ ਜੀ, ਘਰ ਨਾ ਗਿਆ, ਗੱਡੀ ਰੋਕ ਲੈ।
ਉਹ ਗੱਡੀ ਨਹੀਂ ਰੁਕਦੀ ਹੁਣ, ਜਿਹੜਾ ਚਲਦੀ ਤੋਂ ਲੈ ਗਿਆ ਲੈ ਗਿਆ।
ਜੀਜਾ ਜੀ, ਤੁਸੀਂ ਤਾਂ ਉਹੀ ਗੁੱਸਾ ਕਰੀ ਜਾਂਦੇ ਹੋ। ਦੇਖੋ ਤਾਂ ਸਹੀ, ਬੂਸ਼ਟ ਕਿੱਡੀ ਸੋਹਣੀ ਹੈ।
ਓਏ, ਪੰਜ ਸੌ ਦਾ ਮੈਂ ਤੇਲ ਫੂਕਤਾ, ਪੱਚੀ ਸੌ ਦੀ ਦਿਹਾੜੀ ਤੋੜਤੀ, ਮਿਲਿਆ ਕੀ? ਤਿੰਨ ਸੌ ਦੀ ਬੁਰਸ਼ਟ।
ਫੁੱਫੜ ਜੀ, ਇੱਕ ਵਾਰੀ ਸਵਾ ਕੇ ਤਾਂ ਦੇਖੋ ਕਿੰਨੀ ਜੱਚੂਗੀ।
ਸਾਲੇ ਫੁੱਫੜ ਜੀ, ਇਹ ਤਾਂ ਇੱਜ਼ਤ ਮਾਣ ਹੀ ਹੁੰਦਾ।
ਉਹ ਮਰ ਪਰਾ, ਇੱਜ਼ਤ ਮਾਣ। ਹੁਣ ਆਪਦੇ ਫੁੱਫੜ ਨੂੰ ਦੇਖ ਲਿਓ ਤੁਸੀਂ ਆਪਣੇ ਵਿਆਹ 'ਚ।
ਉਹ ਨਹੀਂ।
ਉਹ ਤੂੰ ਉੱਤਰ ਥੱਲੇ, ਮੇਰੀ ਆਂਦੀ ਹੈ ਜੁੱਤੀ। ਚਲੋ ਉਤਰੋ। ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਇਹ ਦਵਾਣਗੇ ਸਫਾਰੀ ਸੂਟ।
ਜੇ ਮੈਂ ਇਹਨੂੰ ਭੈਣ ਨਾ ਦਿੱਤੀ ਹੁੰਦੀ, ਅੱਜ ਮੈਂ ਭਣੋਈਆ ਗੋਡੇ ਥੱਲੇ ਲੈ ਲੈਣਾ ਸੀ।
ਡੈਡੀ, ਮੈਂ ਤਾਂ ਕਹਿਣਾ ਭੈਣ ਹੀ ਵਾਪਸ ਮੁੜਵਾ ਲਓ।
ਆਹੋ, ਨਾਲੇ ਬੁਰਸ਼ਟ ਬਾਜੂ।